ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਵੱਲੋਂ ਅੱਜ ਸਾਰੀਆਂ ਸੰਗਤਾਂ ਨੂੰ ਇੱਕ ਖਾਸ ਸੁਨੇਹਾ ਅਸੀਂ ਦੇਣਾ ਚਾਹੁੰਦੇ ਹਾਂ। ਇਸ ਵਕਤ ਸਾਡੀ ਕੋਰ ਕਮੇਟੀ ਦੇ ਮੈਂਬਰ ਸਾਹਿਬਾਨ ਬਾਬਾ ਪ੍ਰਗਟ ਦਾਸ ਜੀ, ਬਾਬਾ ਗੁਰਦੀਪ ਸਿੰਘ ਭੁੱਲਰ ਜੀ, ਭਾਈ ਮੁਖਤਿਆਰ ਸਿੰਘ ਜੀ, ਇੱਧਰ ਭਾਈ ਸਾਹਿਬ ਸਿੰਘ ਜੀ, Rummy Sehgal ਜੀ, ਭਾਈ ਸੁਖਵਿੰਦਰ ਸਿੰਘ, ਸੋ ਸਾਰੇ ਜਿਹੜੇ ਵੀਰ ਆਪਾਂ ਬੈਠੇ ਆ ਕਿ 1 ਤਰੀਕ ਨੂੰ ਇੱਕ ਬਹੁਤ ਵੱਡਾ ਇਕੱਠ ਇਸ ਸਥਾਨ ਦੇ ਉੱਤੇ ਭਾਈ ਰਾਮ ਸਿੰਘ ਰਾਣਾ ਜੀ ਲੈ ਕੇ ਆ ਰਹੇ ਨੇ। ਉਹਨਾਂ ਦੇ ਨਾਲ ਕੱਲ੍ਹ ਬਾਬਾ ਜੀ ਕਾਲੀ ਮਾਤਾ ਮੰਦਿਰ ਤੋਂ, ਹਾਂਜੀ, ਪੀਠ ਅਧਿਅਕਸ਼ ਜਿਹੜੇ ਸੀਗੇ ਸ਼ੰਕਰਾਨੰਦ ਗਿਰੀ ਜੀ, ਉਹ ਵੀ ਨਾਲ ਆਏ। ਹਾਂਜੀ। ਨਾਲ ਗਊ ਰਕਸ਼ਕ ਦਲ ਦੇ ਜਿਹੜੇ ਰਾਸ਼ਟਰੀ ਪ੍ਰਧਾਨ ਸਤੀਸ਼ ਕੁਮਾਰ ਜੀ ਆਏ ਸੀਗੇ। ਸੋ ਉਹਨਾਂ ਨੇ ਆ ਕੇ ਗੱਲ ਕਹੀ ਵੀ ਅਸੀਂ 1 ਤਰੀਕ ਨੂੰ ਵੱਡਾ ਇਕੱਠ ਲੈ ਕੇ ਆ ਰਹੇ ਹਾਂ। ਸੋ ਮੈਂ ਕਹਾਂਗਾ ਕਿ ਤੁਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰੋ ਵੀ ਆਪਾਂ ਇਲਾਕੇ ਦੀਆਂ ਸੰਗਤਾਂ ਤੇ ਹੋਰ ਵੀ ਸਿੱਖ ਸੰਗਤਾਂ ਜਿਹੜੀਆਂ, ਉਹ ਵੀ ਸਾਰੀਆਂ ਹੁੰਮ ਹੁਮਾ ਕੇ ਪਹੁੰਚਣ।
ਬਹੁਤ ਵਧੀਆ ਉਹਨਾਂ ਦਾ ਉਪਰਾਲਾ ਹੈ, ਜਿਵੇਂ ਕਿ ਗੋਲਡਨ ਹੱਟ ਵਾਲੇ ਰਾਮ ਸਿੰਘ ਜੀ ਆ ਰਹੇ ਨੇ ਅਤੇ ਜਿਹੜੇ ਪਟਿਆਲੇ ਤੋਂ ਆਪਣੇ ਪੁਜਾਰੀ ਸਾਹਿਬਾਨ ਆ ਰਹੇ ਨੇ। ਜੀ। ਤੇ ਅੱਗੇ ਵੀ ਅਸੀਂ ਜਿੰਨੀ ਵੀ ਸੰਗਤ ਹੈ, ਗੁਰਸਿੱਖ ਸੰਗਤਾਂ ਜਾਂ ਕੋਈ ਵੀ ਕਿਸੇ ਵੀ ਧਰਮ ਦੀ ਕੋਈ ਸੰਗਤ ਹੈ, ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭ ਦੇ ਸਾਂਝੇ ਗੁਰੂ ਨੇ, ਹਰ ਇੱਕ ਦੀ ਬਾਣੀ ਹੈ, ਤੇ ਉਸ ਦੇ ਹਿਸਾਬ ਦੇ ਨਾਲ ਸਾਨੂੰ ਸਾਰਿਆਂ ਨੂੰ ਜਿੱਥੇ ਤੱਕ ਵੀ ਸਾਡੀ ਇਹ ਆਵਾਜ਼ ਜਾਂਦੀ ਹੈ, ਵੀਡੀਓ ਜਾਂਦੀ ਹੈ, ਤੇ ਅੱਗੇ ਤੋਂ ਅੱਗੇ ਭੇਜਣੀ ਵੀ ਹੈ। ਅਤੇ ਆਪ ਜੀ ਨੇ ਇਹ ਵੀਡੀਓ ਸੁਣ ਕੇ ਅਤੇ ਦੇਖ ਕੇ 1 ਤਰੀਕ ਨੂੰ, ਭਾਵ ਕਿ 1 ਅਕਤੂਬਰ ਨੂੰ ਜ਼ਰੂਰ ਆਉਣਾ ਹੈ, ਕਿਉਂਕਿ 12 ਤਰੀਕ ਨੂੰ ਭਾਈ ਸਾਹਿਬ ਨੂੰ, ਗੁਰਜੀਤ ਸਿੰਘ ਜੀ ਨੂੰ ਟਾਵਰ ਮੋਰਚੇ ਤੇ 1 ਸਾਲ ਹੋ ਜਾਊਗਾ। ਤਾਂ ਕਿ ਉਦੋਂ ਪਹਿਲਾਂ ਪਹਿਲਾਂ, ਸਾਲ ਹੋਣ ਤੋਂ ਪਹਿਲਾਂ ਪਹਿਲਾਂ ਬਹੁਤ ਵਧੀਆ ਵੱਡਾ ਇਕੱਠ ਹੋ ਜੇ। ਤਾਂ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਬਿਲਕੁਲ ਸੰਗਤ ਜੀ, ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਸਾਰੇ ਧਰਮਾਂ ਦਾ ਇੱਕ ਸਾਂਝਾ ਮੋਰਚਾ ਹੈ। ਤੇ ਕੱਲ੍ਹ ਵੀ ਅਸੀਂ ਗੱਲ ਕੀਤੀ ਸੀ ਕਿ 1 ਤਰੀਕ ਨੂੰ ਜੇ ਅਸੀਂ ਸਾਰੇ ਇੱਕ ਹੋ ਕੇ, 1 ਤਰੀਕ ਨੂੰ ਇੱਕ ਹੋ ਕੇ ਜੇ ਸਾਰੇ ਆਪਾਂ ਆਵਾਜ਼ ਬੁਲੰਦ ਕਰੀਏ, ਤੇ ਮੈਨੂੰ ਲੱਗਦਾ ਕਿ ਸਰਕਾਰ ਬਹੁਤ ਛੇਤੀ ਸਾਡਾ ਮਸਲਾ ਹੱਲ ਕਰ ਦੇਗੀ। ਮਸਲਾ ਲਗਭਗ ਹੱਲ ਹੋਣ ਦੇ ਨੇੜੇ ਪਿਆ। ਸਿਲੈਕਟ ਕਮੇਟੀ ਕੋਲ ਕੇਸ ਆ, ਪਰ ਸਿਲੈਕਟ ਕਮੇਟੀ, ਸਾਨੂੰ ਬੜੇ ਭਰੇ ਮਨ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਬਹੁਤ ਲਾਪਰਵਾਹੀ ਦੇ ਨਾਲ ਕੰਮ ਹੋ ਰਿਹਾ ਹੈ। ਮਤਲਬ ਜਿੱਦਾਂ ਟਾਈਮ ਟਪਾਉਣ ਵਾਲੀ ਗੱਲ ਹੈ, ਜਿਹੜਾ ਕੰਮ 2 ਦਿਨਾਂ ਦੇ ਵਿੱਚ ਹੋ ਸਕਦਾ, ਉਹਨੂੰ 2 ਮਹੀਨਿਆਂ 'ਚ ਵੀ ਕੰਪਲੀਟ ਨਹੀਂ ਕੀਤਾ ਜਾ ਰਿਹਾ। ਸੋ ਇੱਕ ਬੜੀ ਦੁਖਦਾਈ ਗੱਲ ਹੈ ਤੇ ਇਸ ਗੱਲ ਨੂੰ ਲੈ ਕੇ ਅਸੀਂ ਇਹ ਜਿਹੜੀ ਵਿਸ਼ੇਸ਼ ਇਕੱਤਰਤਾ, ਉਹਦੇ ਵਿੱਚ ਆਪਾਂ ਸਾਰੇ ਇਸ ਗੱਲ ਦੀ ਮੰਗ ਕਰੀਏ ਵੀ ਸਾਨੂੰ ਚਾਹੀਦਾ ਤੇ ਦਿਓ ਸਾਨੂੰ। ਗੱਲਾਂ ਤਾਂ ਦੋ ਹੀ ਨੇ ਵੀ ਸਾਨੂੰ ਚਾਹੀਦਾ ਤੇ ਤੁਸੀਂ ਦੇਣਾ, ਤੁਹਾਡੇ ਕੋਲ ਪਿਆ ਵਾ ਤੇ ਇਹਨੂੰ ਦਿਓ। ਇਹਦੇ 'ਚ ਰਿੜਕਣ ਵਾਲੀ ਤਾਂ ਕੋਈ ਐਸੀ ਗੱਲ ਨਹੀਂ, ਤੇ ਰਿੜਕਦਿਆਂ ਤਾਂ 10 ਸਾਲ ਲੰਘ ਗਏ ਨੇ। ਆ ਜਿਹੜੀ ਹੁਣੇ ਬਾਬਾ ਜੀ ਨੇ ਗੱਲ ਕੀਤੀ ਹੈ, 12 ਅਕਤੂਬਰ ਦੀ ਤਰੀਕ ਪਤਾ ਕਿਹੜੀ ਹੈ? ਜਦੋਂ ਬਰਗਾੜੀ ਵਿਖੇ ਸੱਚੇ ਪਾਤਸ਼ਾਹ ਸਾਨੂੰ ਮਾਫ ਕਰੇ, ਸਾਨੂੰ ਇਹ ਗੱਲਾਂ ਬਾਰ-ਬਾਰ ਕਹਿਣੀਆਂ ਪੈਂਦੀਆਂ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਅੰਗ ਗੜ੍ਹੀਆਂ ਦੇ ਵਿੱਚ ਖਿਲਾਰ ਦਿੱਤੇ ਸੀ ਦੁਸ਼ਟਾਂ ਨੇ। ਉਹ ਅਜੇ ਵੀ ਤੁਹਾਨੂੰ 10 ਸਾਲਾਂ ਬਾਅਦ ਵੀ ਕਾਨੂੰਨ ਬਣਾਉਣ 'ਚ ਜੇ ਸ਼ਰਮ ਆਉਂਦੀ ਹੈ ਜਾਂ ਤੁਹਾਨੂੰ ਕੋਈ ਹਿਚਕਚਾਹਟ ਹੈ, ਤੇ ਮੈਂ ਸਮਝਦਾ ਕਿ ਤੁਹਾਨੂੰ ਸੋਚਣਾ ਚਾਹੀਦਾ ਕਿ ਇਸੇ ਗੁਰੂ ਕੋਲੋਂ, ਇਸੇ ਰੱਬ ਕੋਲੋਂ ਕਿਸੇ ਨੇ, ਕੱਲ੍ਹ ਵੀ ਬਾਬਾ ਜੀ ਗੱਲ ਬੜੀ ਸੋਹਣੀ ਕੀਤੀ ਇੱਥੇ ਸਾਡੇ ਉਹ ਜਿਹੜੇ ਆਏ ਸੀ ਮਹਿਮਾਨ।
ਹਾਂਜੀ।
ਉਹ ਕਹਿੰਦੇ ਕਿ ਜਿਹੜਾ ਵੀ ਕੋਈ MLA ਆ, ਉਹ ਕਿਸੇ ਨਾ ਕਿਸੇ ਧਰਮ ਨੂੰ ਤਾਂ ਮੰਨਦਾ ਹੈ।
ਬਿਲਕੁਲ ਜੀ।
ਤੇ ਆਪਣੇ ਉਸ ਧਰਮ ਗ੍ਰੰਥ ਦੇ ਅੱਗੇ ਅਰਦਾਸ ਕੀਤੀ ਹੋਣੀ ਕਿ ਬਾਬਾ ਮੈਨੂੰ MLA ਬਣਾ ਦੇ।
ਹਾਂਜੀ, ਹਾਂਜੀ।
ਤੇ ਅੱਜ ਉਸ MLA ਨੂੰ ਜੇ ਰੱਬ ਨੇ ਕਿ ਸ਼ਕਤੀ ਦੇ ਦਿੱਤੀ ਵੀ ਤੂੰ ਕਾਨੂੰਨ ਬਣਾ ਦੇ, ਤੇ ਫੇਰ ਸਾਨੂੰ ਸ਼ਰਮ ਕਿਹੜੀ ਗੱਲ ਦੀ ਹੈ? ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਏ। ਸੋ ਇਸ ਵਾਸਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚਿਓ 1 ਤਰੀਕ ਨੂੰ। ਤੇ ਇੱਕ ਬੜਾ ਮਿੱਠਾ ਜਿਹਾ, ਇੱਕ ਪਿਆਰਾ ਜਿਹਾ, ਜਿੱਦਾਂ ਆਪਣੇ ਦੋਸਤੀ 'ਚ ਹੁੰਦਾ ਨਾ ਕਿ ਕਿਸੇ ਨੂੰ ਉਹ ਵੀ ਗੱਲ ਵੀ ਕਹਿ ਜਾਣੀ, ਤੇ ਕੱਲ੍ਹ ਰਾਣਾ ਜੀ ਕਹਿੰਦੇ, ਵੇਖ ਲਿਓ, ਹਾਂਜੀ, ਸਾਡੇ ਸਨਾਤਨ ਵਾਲੇ ਵੱਧ ਗਿਣਤੀ 'ਚ ਆਉਣੇ ਆ।
ਸੱਚ ਹੈ ਜੀ।
ਸੋ ਇਹ ਕਿਉਂ ਗੁਰਾਇਆ ਸਾਹਿਬ, ਤੁਸੀਂ ਵੀ ਨਾਲ, ਸਾਰੇ ਆਪਾਂ ਇੱਥੇ ਸੀ ਨਾ।
ਬਿਲਕੁਲ, ਬਿਲਕੁਲ, ਬਿਲਕੁਲ।
ਇਹ ਗੱਲ ਸਾਨੂੰ ਜਾਣ ਲੱਗਿਆ, ਇੱਕ ਕਹਿ ਲਓ ਕਿ ਉਹ ਜਿੱਦਾਂ ਮੁਕਾਬਲੇਬਾਜ਼ੀ 'ਚ, ਹੈ ਨਾ, ਝੰਜੋੜਨ ਵਾਲੀ ਗੱਲ ਹੈ, ਹੈ ਨਾ, ਉਹ ਸਾਨੂੰ ਝੰਜੋੜ ਕੇ ਗਏ ਨੇ। ਤੇ ਹੁਣ ਭਾਈ ਪੰਜਾਬੀਓ, ਗੁਰੂ ਕੇ ਸਿੱਖੋ, ਇਹ ਹੁਣ ਤੁਸੀਂ, ਹੈਂ, ਹੁਣ ਆ ਜਿਓ ਭਾਈ, ਹੁਣ ਬਾਰ-ਬਾਰ ਤੁਹਾਨੂੰ ਇਹ ਗੱਲ ਕਹਿਣੀ, ਵੈਸੇ ਸਾਨੂੰ ਕਹਿਣ ਦੀ ਲੋੜ ਹੀ ਨਹੀਂ ਸੀ ਪੈਣੀ ਚਾਹੀਦੀ, ਪਰ ਹੈ ਨਾ, ਇੱਕ ਮੌਕਾ ਹੈ ਨਾ, ਇੱਕ ਮੌਕਾ, ਉਹ ਸਾਰੇ ਜਾਣੇ ਇਕੱਠੇ ਹੋ ਕੇ, ਤਗੜੇ ਹੋ ਕੇ ਆਪਣੀ ਇਹ ਮੰਗ ਜਿਹੜੀ ਰੱਖੀਏ।
ਇੱਕ ਮੌਕਾ ਜ਼ਰੂਰ।
ਸੋ ਹੁੰਮ ਹੁਮਾ ਕੇ ਪਹੁੰਚੋ, ਤਗੜੇ ਹੋ ਕੇ, ਤੇ ਇਹ ਜੈਕਾਰਾ ਅੱਜ ਇੱਕ ਜ਼ਬਰਦਸਤ ਜਿਹਾ ਬੁਲਾ ਦਈਏ ਕਿ ਸਾਡਾ ਜਿਹੜਾ ਸਿਲੈਕਟ ਕਮੇਟੀ ਆ, ਉਹ ਛੇਤੀ ਨਾਲ ਕੰਮ ਕਰਕੇ ਫਾਈਲ ਦੇ ਤੇ ਉਧਰੋਂ ਸੈਸ਼ਨ ਬੁਲਾ ਕੇ ਤੇ ਇਹ ਕਾਨੂੰਨ ਪੰਜਾਬ 'ਚ ਲਾਗੂ ਹੋ ਜਾਏ। ਇਹੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।